ਕੀ ਨਾਂ ਸਰ ਆਪਣਾ?
ਜਨਕ ਰਾਜ ਜੀ।
ਜਨਕ ਰਾਜ ਜੀ, ਕੀ ਹਾਦਸਾ ਹੋਇਆ ਤੇ ਕੀ ਮਤਲਬ ਕਿੰਨਾ ਕੁ ਨੁਕਸਾਨ ਹੋ ਗਿਆ ਤੇ?
ਨੁਕਸਾਨ ਜੀ ਹੋ ਗਏ, ਭਰਜਾਈ ਸਾਡੀ ਡੈਥ ਹੋ ਗਈ, ਮਕਾਨ ਡਿੱਗ ਪਿਆ। ਤੇ ਪਹਿਲੇ ਵੀ ਬੜੇ ਫਾਰਮ ਭਰੇ, ਸੈਕਟਰੀ ਸਭ ਕੁਝ ਪਤਾ, ਪੰਚਾਇਤਾਂ ਹੀ ਪਤਾ, ਤੇ ਕੋਈ ਕਾਰਵਾਈ ਕੀਤੀ ਗਈ ਇਹਨਾਂ ਨੇ? ਗਰੀਬ ਬੰਦਾ ਹੈ ਤੇ ਜਾਨ ਦਾ ਨੁਕਸਾਨ ਹੋ ਗਿਆ ਹੁਣ। ਤੇ ਕੀ ਕਰਨੀ ਸਰਕਾਰਾਂ ਉਹਦੀਆਂ ਕਰਦੀਆਂ ਕਿ ਇੰਨੇ ਦਿਆਂਗੇ, ਕੀ ਕਰਨਾ? ਹੁਣ ਮਰ ਗਏ ਤਾਂ ਹੁਣ ਕੀ ਕਰਨਾ? ਗਰੀਬ ਬੰਦੇ ਦਾ ਕੋਈ ਸੁਣਦਾ ਹੀ ਨਹੀਂ ਹੈਗਾ।
ਕੀ ਮੰਗ ਕੀ ਕਰਦੇ ਸਰ ਤੁਸੀਂ?
ਮਨ ਕੀ ਕਹਿੰਦਾ, ਇਹੋ ਕਹਿੰਦੇ ਕਿ ਕੀ ਕਰਨੇ ਸਰਕਾਰਾਂ ਇਹੋ ਜਿਹੀਆਂ, ਅਸੀਂ ਬਣਾਉਂਦੇ ਹਾਂ ਵੋਟ ਪਾ ਕੇ, ਤੇ ਕੀ ਕਰਨਾ ਜਦੋਂ ਮਾੜੇ ਬੰਦਾ ਸੋਚਦੀਆਂ ਕੱਖ ਨਹੀਂ। ਜੇ ਪਹਿਲੇ ਕਿਤੇ ਕੋਈ ਗ੍ਰਾਂਟ ਮਾੜੀ ਮੋਟੀ ਦਿੱਤੀ ਹੁੰਦੀ ਤਾਂ ਚਲੋ ਜਾਨ ਬਚ ਜਾਂਦੀ। ਉਹ ਵਿਚਾਰੀ ਦੋ ਅੱਗੇ ਖਲ ਕੇ ਸਾਰਿਆਂ ਨੇ ਮਰ ਜਾਣਾ, ਪਰ ਇਹ ਹੈ ਕਿ ਟਾਈਮ ਤੇ ਨਿਕਲ ਗਏ ਬਾਹਰ। ਉਹ ਵਿਚਾਰੀ ਬਿਮਾਰ ਹੀ ਨਹੀਂ ਹੋਇਆ।
ਉਹ ਹਾਦਸੇ ਪਿੱਛੇ ਕਿਤੇ ਨਾ ਕਿਤੇ ਸਰਕਾਰ ਦੀ ਵੀ ਲਾਪਰਵਾਹੀ।
ਸਰਕਾਰ ਲਾਪਰਵਾਹੀ, ਸਰਕਾਰ ਦੀ ਲਾਪਰਵਾਹੀ ਬਹੁਤ ਜ਼ਿਆਦਾ ਹੈ।
ਹੋਰ ਵੀ ਸਰ ਪਿੰਡ ਵਿੱਚ ਇੱਧਰ ਮਕਾਨ ਆ ਜਿਨ੍ਹਾਂ ਨੇ ਅਪਲਾਈ ਕੀਤਾ ਪਿਆ?
ਬੜੇ ਬੜੇ ਬਹੁਤ ਜ਼ਿਆਦਾ ਕੀਤੇ, ਜਿੰਦੇ ਕੱਚੇ ਨੂੰ ਦਿੰਦੇ ਨੀ ਸਰਕਾਰਾਂ, ਬੋਲਦੇ ਨਹੀਂ। ਪ੍ਰਸ਼ਾਸਨ ਦਾ ਅੱਗੇ ਦਬੇ ਰਹਿੰਦੀ ਹੈ, ਫੈਲਾ ਅੱਗੇ ਜਾਂਦੀ ਹੈ ਕਿਤੇ।
ਕੋਈ ਅਧਿਕਾਰੀ ਅੱਜ ਮੌਕੇ ਤੇ ਪਹੁੰਚਿਆ ਹਾਦਸੇ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ।
ਕਿਸੇ ਨੇ ਸੁਧ ਨਹੀਂ ਲਈ ਆ ਕੇ?
ਨਹੀਂ ਜੀ, ਨਹੀਂ, ਕਿਸੇ ਨਾਲ ਕੋਈ ਨਹੀਂ ਆਇਆ ਜੀ। ਆਪਣੇ ਪਿੰਡ ਦੀ ਬਰਾਦਰੀ ਹੈ ਬਸ।
ਜੀ, ਕੀ ਨਾਂ ਆਪਣਾ?
ਰਜਿੰਦਰ ਸ਼ਰਮਾ।
ਹਾਂਜੀ, ਕੀ ਘਟਨਾ ਹੋਈ ਹੈ ਰਾਤ ਨੂੰ?
ਰਜਿੰਦਰ ਸ਼ਰਮਾ, ਸਨ ਆਫ ਗਿਆਨਚੰਦ ਸ਼ਰਮਾ, ਗਾਉਂ ਸਿਉਂਟੀ। ਅਸੀਂ ਰਾਤ ਨੂੰ ਕੋਈ 12, 12:15 ਦੇ ਕਰੀਬ ਘਰ ਸੁੱਤੇ ਸੀ, ਮੈਂ, ਮੇਰੀ ਵਹੁਟੀ ਤੇ ਮੇਰੀ ਮਾਤਾ ਜੀ। ਜਦੋਂ ਵਰਖਾ ਲੱਗੀ ਹੈ ਤਾਂ ਅਸੀਂ ਜਾ ਕੇ ਅਸੀਂ ਉਹ ਪਰਨਾਲੇ ਦਾ ਜਿਹੜਾ ਪਾਣੀ ਸੀ ਉਹ ਇੱਕ ਪਾਸੇ ਸਾਈਡ ਕੀਤਾ ਤੇ ਅਸੀਂ ਫਿਰ ਮੈਂ ਵੀ ਜਾਗਿਆ ਕਰਦਾ ਸੀ ਤੇ ਮੇਰੀ ਵਹੁਟੀ ਵੀ ਜਾਗਿਆ ਕਰਦੀ। ਅਚਾਨਕ ਫਿਰ ਕੀ ਹੋਇਆ ਵੀ ਬਿਜਲੀ ਕੜਕੀ ਹੈ ਤੇ ਉਹ ਜਿਹੜੀ ਉੱਪਰੋਂ ਜਿਹੜੀ ਸਲੇਟਾਂ ਦੀ ਉਹ ਹੀ ਮਤਲਬ ਕਿ ਇੱਟਾਂ ਜਿਹੜੀਆਂ ਬਣੀ ਰਹੀਆਂ, ਉਹ ਸਾਰੀਆਂ ਦੀ ਸਾਰੀਆਂ ਕੋਈ 40-50 ਇੱਟਾਂ ਹੋਣੀਆਂ ਨੇ, ਕੋਈ ਕੁਇੰਟਲ 2 ਕੁਇੰਟਲ ਭਾਰ ਹੋਣਾ ਹੁੰਦਾ, ਉਹ ਸਾਰਾ ਮੇਰੀ ਵਹੁਟੀ 'ਤੇ ਪੈ ਗਿਆ। ਤੇ ਮੈਂ ਉਹਦੇ ਲਾਗੇ ਸੁੱਤਾ ਹੈ ਥੋੜ੍ਹੀ ਦੂਰੀ 'ਤੇ ਹੀ, ਤੇ ਮੇਰਾ ਬਚਾਅ ਹੋ ਗਿਆ, ਮੇਰੀ ਮਾਤਾ ਦਾ ਬਚਾਅ ਹੋ ਗਿਆ, ਪਰ ਮੇਰੀ ਜਿਹੜੀ ਵਾਈਫ ਸੀ ਉਹ ਐਨ ਸਪੋਟ ਮੌਕੇ 'ਤੇ ਹੀ ਉਹ ਦਮ ਤੋੜ ਗਈ। ਅਸੀਂ ਪਹਿਲੇ ਸੁੱਖ ਸਦਨ ਹਸਪਤਾਲ ਗਏ, ਉਸ ਤੋਂ ਬਾਅਦ ਅਸੀਂ ਰਾਜ ਹਸਪੀਟਲ ਜਿਹੜਾ ਸਿੰਬਲ ਚੌਂਕ 'ਚ ਹੈ, ਉੱਥੇ ਅਸੀਂ ਚੈੱਕਅਪ ਕਰਾਇਆ। ਉਹਨਾਂ ਡਾਕਟਰ ਨੇ ਮ੍ਰਿਤ ਘੋਸ਼ਿਤ ਕਰਤਾ ਵੀ ਇਹ ਹੁਣ ਨਹੀਂ ਰਹੇ। ਤੇ ਫਿਰ ਅਸੀਂ ਉਸ ਤੋਂ ਬਾਅਦ ਅਸੀਂ ਆਏ ਘਰ ਆ ਗਏ ਵਾਪਸ।
ਤੁਸੀਂ ਇਹ ਮਕਾਨ ਵਾਸਤੇ ਅਪਲਾਈ ਵੀ ਕੀਤੀ ਸੀ ਗ੍ਰਾਂਟ?
ਅਸੀਂ ਇਸ ਮਕਾਨ ਨੂੰ ਕਈ ਵਾਰੀ ਅਪਲਾਈ ਕੀਤਾ। ਮੇਰਾ ਖਿਆਲ ਹੈ ਵੀ ਕੋਈ 25 ਸਾਲ ਹੋਏ ਹੋਣੇ ਅਪਲਾਈ ਕਰਦੇ ਇਹਨਾਂ ਨੂੰ ਕਿ ਸਾਡਾ ਕੱਚਾ ਮਕਾਨ ਹੈ, ਕੋਈ ਗ੍ਰਾਂਟ ਦਿਓ, ਕਿਉਂਕਿ ਮੈਂ 400-500 ਰੁਪਏ ਦਿਹਾੜੀ ਕਮਾਉਣ ਵਾਲਾ ਬੰਦਾ, ਰੋਜ਼ ਦਿਹਾੜੀ ਲਾਣੀ ਤੇ ਰੋਜ਼ ਖਾਣੀ, ਤੇ ਜੇ ਮਕਾਨ ਕਿੱਥੋਂ ਬਣਾਉਣਾ ਸੀ? ਇਸ ਕਾਰਨ ਮਤਲਬ ਕਿ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਤੇ ਅਚਾਨਕ ਫਿਰ ਇਹ ਹਾਦਸਾ ਹੋ ਗਿਆ। ਅਸੀਂ ਅਪਲਾਈ ਅੱਜ ਦਾ ਨਹੀਂ, ਜਿੰਨੇ ਵੀ ਸਰਪੰਚ ਬਣੇ ਨੇ, ਸਾਰਿਆਂ ਨੇ ਵਾਰੀ ਵਾਰੀ ਆ ਕੇ ਫਾਰਮ ਵੀ ਭਰੇ, ਫੋਟੋ ਵੀ ਖਿੱਚੀਆਂ, ਸਾਈਨ ਵੀ ਮੇਰੇ ਕਰਾਏ, ਪਰ ਕਿਸੇ ਨੇ ਵੀ ਕੋਈ ਜਵਾਬ ਨਹੀਂ ਦਿੱਤਾ। ਇਹਦੇ 'ਚ ਬੀਡੀਓ ਸਾਹਿਬ ਜੀ, ਸੈਕਟਰੀ ਸਾਹਿਬ ਜੀ, ਡੀਸੀ ਸਾਹਿਬ ਜੀ, ਸਾਰੇ ਜ਼ਿੰਮੇਵਾਰ ਨੇ। ਇੰਦੇ ਤੇ ਸਖਤ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਸਾਡੇ ਘਰ ਦਾ ਇੱਕ ਜੀ ਚਲਾ ਗਿਆ, ਜਿਹੜਾ ਵਾਪਸ ਨਹੀਂ ਆ ਸਕਦਾ।
ਤੇ ਹਾਦਸੇ ਤੋਂ ਬਾਅਦ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਪਾਰਟੀ ਨਾਲ ਸੰਬੰਧਿਤ ਨੇਤਾ ਇੱਥੇ ਪਹੁੰਚਿਆ ਹੈ ਘਟਨਾ ਬਾਅਦ?
ਅੱਜ ਤੱਕ 1 ਵੱਜ ਚੁੱਕਾ ਹੈ, 1 ਵਜੇ ਤੱਕ ਕੋਈ ਵੀ, 12:30, 12:45 ਦਾ ਟਾਈਮ ਹੋ ਗਿਆ, ਅੱਜ ਤੱਕ ਕੋਈ ਵੀ ਰਾਜਨੀਤਿਕ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਅੱਜ ਤੱਕ ਇੱਥੇ ਪਹੁੰਚਾ। ਅਸੀਂ ਆਪਣੇ ਘਰ ਦੇ ਮੈਂਬਰ ਜਾਂ ਫੈਮਿਲੀ ਮੈਂਬਰ ਜਾਂ ਮੁਹੱਲੇ ਦੇ ਵਾਸੀ ਅਸੀਂ ਇਕੱਠੇ ਹਾਂ ਇੱਥੇ, ਔਰ ਕੋਈ ਇੱਥੇ ਇਨਸਾਨ ਨਹੀਂ ਆਇਆ।
ਤੁਸੀਂ ਇਸ ਹਾਦਸੇ ਲਈ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਸਮਝਾਂਗੇ ਨਾ, ਕਿਉਂਕਿ ਜਿਨ੍ਹਾਂ ਨੇ ਜ਼ਿੰਮਾ ਲੇਦਾ ਹੈ, ਲਾਲ ਕਿਲੇ ਤੇ ਖੜੋ ਕੇ ਤੇ ਕਹਿੰਦੇ ਨੇ ਕਿ ਅਸੀਂ ਇੰਨੇ ਘਰ ਬਣਾਤੇ ਨੇ, ਤੇ ਬਣਾਏ ਕਿਹਦੇ ਨੇ? ਸਾਡਾ ਤਾਂ ਘਰ ਬਣਿਆ ਨਹੀਂ। ਇਹ ਜ਼ਿੰਮੇਵਾਰੀ ਕਿਹਦੀ ਹੈ? ਜਿਹੜੇ ਲਾਲ ਕਿਲੇ ਤੇ ਖੜੋ ਕੇ ਭਾਸ਼ਣ ਦਿੰਦੇ ਨੇ ਕਿ ਅਸੀਂ ਇੰਨੇ ਘਰ ਬਣਾਤੇ ਨੇ, ਉਹ ਕਿੱਥੇ ਗਏ ਤੁਹਾਡੇ ਘਰ? ਜੇ ਗਰੀਬ ਬੰਦੇ ਨੂੰ ਗ੍ਰਾਂਟ ਨਹੀਂ ਦੇਣੀ ਤੇ ਕਿਹਨੂੰ ਗ੍ਰਾਂਟ ਦੇਣੀ ਹੈ? ਉਹਨਾਂ ਨੂੰ ਜਿਨ੍ਹਾਂ ਦੇ ਤਿੰਨ ਤਿੰਨ ਮੰਜ਼ਲੀ ਮਕਾਨ ਅੱਗੇ ਆਲਰੇਡੀ ਪਹਿਲੇ ਬਣੇ ਦੇ ਹੈ, ਪਠਾਨਕੋਟ 'ਚ ਜਾਓ, ਉਹਨਾਂ ਨੂੰ ਗ੍ਰਾਂਟਾਂ ਮਿਲੀਆਂ ਜਿਹਨਾਂ ਦੇ ਅੱਗੇ ਆਲਰੇਡੀ ਮਕਾਨ ਬਣੇ ਦੇ ਆ। ਫਿਰ ਅਸੀਂ ਨਾਂ ਨਹੀਂ ਕਿਸੇ ਦਾ ਲੈਣਾ, ਵੈਰੀਫਾਈ ਕਰੋ ਤੁਸੀਂ, ਤੁਹਾਨੂੰ ਪਤਾ ਲੱਗ ਜਾਏਗਾ। ਪਰ ਸਾਡਾ ਕੱਚਾ ਮਕਾਨ ਸਨ 65 ਦਾ ਬਣਿਆ, 1965 ਚ ਸਾਡੇ ਪਿਓ ਨੇ ਘਰ ਬਣਾਇਆ ਸੀ। ਤੇ ਕਿੰਨੀ ਕੁ ਉਮਰ ਕੱਚੇ ਘਰ ਨੇ, ਕੱਚੀਆਂ ਇੱਟਾਂ ਲੱਗੀ ਦੀਆਂ, ਕਿੰਨੇ ਕੁ ਚਿਰ ਉਹਨੇ ਵਿਚਾਰੇ ਨੇ ਕੱਢਣਾ ਸੀ? ਆਫਟਰ ਆਲ ਇੱਕ ਨਾ ਇੱਕ ਦਿਨ ਤਾਂ ਉਹਨੇ ਡਿੱਗਣਾ ਹੀ ਸੀ। ਇਹਦੇ ਵਿੱਚ ਅਸੀਂ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਪ੍ਰਸ਼ਾਸਨ ਤੇ ਸੁੱਟਦੇ ਹਾਂ, ਕਿਉਂਕਿ ਸਾਡੀ ਇਹਦੇ ਵਿੱਚ ਕੋਈ ਗਲਤੀ ਨਹੀਂ। ਅਸੀਂ ਤਾਂ ਆਪਣੇ ਘਰ ਸੌਣਾ ਹੀ ਹੈ, ਅਸੀਂ ਅੰਦਰ ਨਹੀਂ ਸੌਂਦੇ, ਅਸੀਂ ਬਾਹਰ ਸੌਂਦੇ ਹਾਂ। ਅਸੀਂ ਬਰਾਮਦੇ 'ਚ ਸੁੱਤੇ ਦੇ ਸੀ। ਦੋ ਵਾਰੀ ਮੀਡੀਆ ਵਾਲੇ ਵੀ ਆ ਗਏ।
ਕੌਣ ਕੌਣ ਸੀ ਹਾਦਸੇ ਵਕਤ, ਕੌਣ ਸੀ ਅੰਦਰ ਸੁੱਤਾ ਪਿਆ ਰਾਤ ਨੂੰ? ਕਿੰਨੇ ਪਰਿਵਾਰ ਦੇ ਮੈਂਬਰ ਸੀ?
ਮੈਂ, ਮੇਰੀ ਧਰਮ ਪਤਨੀ ਔਰ ਮੇਰੀ ਮਾਤਾ ਜੀ ਪ੍ਰਕਾਸ਼ੋ ਦੇਵੀ ਔਰ ਰਜਨੀ ਦੇਵੀ ਮੇਰੀ ਧਰਮ ਪਤਨੀ, ਮੈਂ ਰਜਿੰਦਰ ਸ਼ਰਮਾ, ਅਸੀਂ ਤਿੰਨੇ ਹੀ ਬਰਾਮਦੇ 'ਚ ਸੁੱਤੇ ਦੇ ਸੀ। ਸਾਡੇ ਅਸੀਂ ਘਰ ਦੇ ਵਿੱਚ ਥੱਲੇ ਜਿਹੜਾ ਮਕਾਨ ਡਿੱਗਦਾ 2.5 ਸਾਲ ਦਾ, ਉਹਦੇ 'ਚ ਅਸੀਂ ਬੱਲੀਆਂ ਲਾ ਕੇ ਉਹਨੂੰ ਸਪੋਰਟ ਦਿੱਤੀ ਹੋਈ ਹੈ 2.5 ਸਾਲ ਦੀ। ਔਰ ਅੱਜ ਤੱਕ ਕੋਈ ਨਾ ਰਾਜਨੇਤਾ ਆਇਆ, ਨਾ ਪ੍ਰਸ਼ਾਸਨਿਕ ਅਧਿਕਾਰੀ ਆਇਆ, ਨਾ ਐਸਡੀਓ ਆਇਆ, ਨਾ ਬੀਡੀਓ ਆਇਆ, ਨਾ ਕੋਈ ਇੱਥੇ ਤੱਕ ਡੀਸੀ ਸਾਹਿਬ ਨੇ ਕੋਈ ਇੱਥੇ ਮੈਂਬਰ ਭੇਜਿਆ ਵੀ ਉਹਨਾਂ ਦਾ ਮਕਾਨ ਦੇਖ ਕੇ ਆਓ ਕੀ ਬਣਿਆ। ਮੀਡੀਆ ਵਾਲੇ ਵੀ ਦੋ ਤਿੰਨ ਵਾਰੀ ਆਏ, ਫੋਟੋ ਖਿੱਚ ਕੇ ਚੱਲ ਗਏ। ਜੀਓਜੀ ਵਾਲੀ ਇੱਕ ਸਕੀਮ ਸੀ, ਉਹ ਵੀ ਆਏ, ਪੰਜ ਸੱਤ ਬੰਦੇ ਇਕੱਠੇ ਹੋ ਗਏ। ਜੀਓਜੀ ਅੱਜ ਤੱਕ ਖਤਮ ਹੋ ਗਈ ਹੈ, ਪਰ ਜੀਓਜੀ ਵਾਲੀ ਸਕੀਮ ਜਿਹੜੀ ਸੀ, ਉਹਨਾਂ ਦੇ ਬੰਦੇ ਵੀ ਪੰਜ ਸੱਤ ਵਾਰੀ ਆਏ ਸੀ, ਪੰਜ ਸੱਤ ਬੰਦੇ, ਉਹਨਾਂ ਨੇ ਵੀ ਫੋਟੋ ਖਿੱਚੀਆਂ, ਉਹਨਾਂ ਨੇ ਵੀ ਕਿਹਾ ਠੀਕ ਹੈ, ਤੁਹਾਡੀ ਜਲਦੀ ਜਲਦੀ ਕਾਰਵਾਈ ਕੀਤੀ ਜਾਏਗੀ, ਤਾਂ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ। ਅਸੀਂ ਇਸ ਜ਼ਿੰਮੇਵਾਰੀ ਦਾ ਸਾਰਾ ਹੀ ਜਿਹੜਾ ਜ਼ਿੰਮੇਵਾਰੀ ਜਿਹੜੀ ਹੈ ਉਹ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਉਹਨਾਂ ਦੀ ਲਾਪਰਵਾਹੀ ਨਾਲ ਸਾਡੀ ਜਿਹੜੀ ਹੈ ਧਰਮ ਪਤਨੀ ਉਹ ਨਹੀਂ ਰਹੀ ਇਸ ਦੁਨੀਆ 'ਚ।
ਜੀ।
ਅਸੀਂ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਹਾਦਸਾ ਸਾਡੇ ਨਾਲ ਹੋਇਆ, ਉਹ ਕਿਸੇ ਪਿੰਡ ਵਿੱਚ ਹੋਰ ਕਿਸੇ ਨਾਲ ਨਾ ਹੋਏ। ਹੋਰ ਵੀ ਕਈਆਂ ਲੋਕਾਂ ਨੇ ਫਾਰਮ ਭਰੇ ਹੋਏ ਨੇ, ਪਰ ਉਹਨਾਂ ਨੂੰ ਵੀ ਕਈ ਗ੍ਰਾਂਟਾਂ ਨਹੀਂ ਮਿਲੀਆਂ। ਸਾਡੇ ਨਾਲ ਜੋ ਹਾਦਸਾ ਹੋ ਚੁੱਕਿਆ, ਉਹ ਤਾਂ ਹੋ ਚੁੱਕਿਆ, ਬਾਕੀ ਹੋਰ ਕਿਸੇ ਨਾਲ ਨਹੀਂ ਹੋਇਆ। ਅਸੀਂ ਸੀਐਮ ਸਾਹਿਬ ਅੱਗੇ ਵੀ ਇਹੀ ਅਰਦਾਸ ਕਰਨੇ ਹਾਂ ਕਿ ਮਹਾਰਾਜ, ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਕੁਛ ਕਾਰਵਾਈ ਕਰੋ, ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗੇ ਵੀ ਗਰੀਬ ਜਨਤਾ ਨਾਲ ਕੀ ਹਾਦਸਾ ਹੋ ਰਿਹਾ। ਇੱਕ ਦਿਹਾੜੀਦਾਰ ਮਜ਼ਦੂਰ ਆਪਣਾ ਘਰ ਕਿਵੇਂ ਬਣਾਏਗਾ? ਇਸ ਲਈ ਸਾਰੀ ਜ਼ਿੰਮੇਵਾਰੀ ਜਿਹੜੀ ਹੈ, ਅਸੀਂ ਪ੍ਰਸ਼ਾਸਨ ਨੂੰ ਦਿੰਦੇ ਹਾਂ। ਉਹਨਾਂ ਨੇ ਸਾਨੂੰ 1 ਰੁਪਈਆ ਵੀ ਅੱਜ ਤੱਕ ਨਹੀਂ ਦਿੱਤਾ।
ਜੀ ਸਰ।
ਅਸੀਂ ਆਪਣੇ ਪਰਿਵਾਰ ਨਾਲ ਇਹ ਸਲਾਹ ਕਰ ਰਹੇ ਹਾਂ ਕਿ ਜਿਹੜਾ ਅਫਸਰਾਂ ਦੀ ਲਾਪਰਵਾਹੀ ਦੇ ਕਾਰਨ ਇਹ ਹਾਦਸਾ ਹੋਇਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਅੱਗੇ ਤੋਂ ਅਗਾਂਹ ਕੋਈ ਵੀ ਜਿਹੜਾ ਅਫਸਰ ਹੈ, ਇਸ ਤਰ੍ਹਾਂ ਦੀ ਲਾਪਰਵਾਹੀ ਨਾ ਕਰੇ। ਜਿਹੜੀ ਹੈ ਅਫਸਰਾਂ ਨੂੰ ਅਸੀਂ ਜ਼ਿੰਮੇਵਾਰ ਸਮਝਦੇ ਹਾਂ ਤੇ ਸਾਰੀ ਜਿਹੜੀ ਆ ਉਹ ਜ਼ਿੰਮੇਵਾਰੀ ਅਫਸਰਾਂ ਦੀ ਹੈ। ਅਸੀਂ ਤਾਂ ਉਹਨਾਂ ਅੱਗੇ ਫਰਿਆਦ ਕਰਨੀ ਹੈ ਕਿ ਮਹਾਰਾਜ, ਸਾਡਾ ਘਰ ਟੁੱਟ ਗਿਆ ਹੈ, ਇਹਦੇ ਤੇ ਕੁਛ ਗੌਰ ਕਰੋ, ਮਗਰ ਉਹਨਾਂ ਗੌਰ ਨਹੀਂ ਕੀਤੀ, ਇਸ ਲਈ ਸਾਡੇ ਘਰ ਦਾ ਇੱਕ ਜੀਅ ਚਲਾ ਗਿਆ। ਇਸਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਪ੍ਰਸ਼ਾਸਨ ਤੇ ਅੱਜ ਸਮਝਣ। 2.5 ਸਾਲ ਪਹਿਲੇ ਮੈਂ, ਸਾਡੇ ਗਾਉਂ ਦਾ ਸਰਪੰਚ ਬਾਬਾ ਦਾਸ, ਇੰਦਰਪਾਲ ਸ਼ਰਮਾ, ਅਸੀਂ ਤਿੰਨ ਜਣੇ ਡੀਸੀ ਦਫ਼ਤਰ ਜਾ ਕੇ ਐਪਲੀਕੇਸ਼ਨ ਦੇ ਕੇ ਆਏ ਕਿ ਸਾਡਾ ਘਰ ਟੁੱਟ ਗਿਆ ਹੈ, ਇਹਦੇ ਤੇ ਕੋਈ ਕਾਰਵਾਈ ਕੀਤੀ ਜਾਏ ਜਾਂ ਗ੍ਰਾਂਟ ਦਿੱਤੀ ਜਾਏ। ਮਗਰ ਅੱਜ ਤੱਕ ਕੋਈ ਵੀ ਡੀਸੀ ਦਫ਼ਤਰ ਤੋਂ ਕੋਈ ਬੰਦਾ ਨਹੀਂ ਆਇਆ ਦੇਖਣ ਵਾਸਤੇ ਵੀ ਇਹਨਾਂ ਨੂੰ ਕੋਈ ਗ੍ਰਾਂਟ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਜਾਂ ਕੱਚਾ ਘਰ ਹੈ ਜਾਂ ਪੱਕਾ ਘਰ ਹੈ। ਇਹ ਤੇ ਵੈਰੀਫਾਈ ਕਰਨਾ ਚਾਹੀਦਾ ਨਾ ਉਹਨਾਂ ਨੇ ਵੀ ਕਿਹੜੇ ਘਰ ਦੀ ਗ੍ਰਾਂਟ ਮੰਗ ਰਹੇ ਨੇ। ਜੇ ਪੱਕਾ ਹੁੰਦਾ ਫਿਰ ਅਸੀਂ ਨਹੀਂ ਮੰਗਣੀ, ਪਰ ਕੱਚਾ ਘਰ ਹੈ, ਸਲੇਟ ਪਏ ਨੇ ਉੱਪਰ, ਤੁਸੀਂ ਆ ਕੇ ਦੇਖ ਸਕਦੇ ਹੋ ਕਿ ਕੱਚਾ ਘਰ ਕਿਹਨੂੰ ਕਹਿੰਦੇ ਆ, ਸਲੇਟਾਂ ਵਾਲੇ ਘਰ ਨੂੰ ਕਹਿੰਦੇ ਆ ਵੀ ਕੱਚਾ ਘਰ। ਸਨ 1965 ਦਾ ਘਰ ਬਣਿਆ, ਇਹਨੇ ਕਿੰਨਾ ਚਿਰ ਘਰ ਨੇ ਕੱਢਣਾ ਸੀ? ਅਫਸਰਾਂ ਇੱਕ ਨਾ ਇੱਕ ਦਿਨ ਇਹਨੇ ਡਿੱਗਣਾ ਸੀ। ਤੇ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਦੀ।